ਜੋ ਕਿ ਇਹਦੇ ਡਸਟ ਨਾਲ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਸਾਹ ਦੇ ਮਰੀਜ਼ ਆਉਂਦੇ ਨੇ, ਉਹਨਾਂ ਨੂੰ ਬੜੀ ਵੱਡੀ ਸਮੱਸਿਆ ਹੁੰਦੀ ਹੈ, ਕਿਉਂਕਿ ਉਹਨਾਂ ਨੂੰ ਅਤੇ ਇੱਕ ਸਾਫ਼ ਸੁਥਰਾ ਐਨਵਾਇਰਮੈਂਟ ਚਾਹੀਦਾ ਹੁੰਦਾ ਜੀ, ਲੇਕਿਨ ਇੱਥੇ ਹਸਪੀਟਲ ਬਿਲਕੁਲ ਸਾਹਮਣੇ ਲੱਗਿਆ ਹੋਇਆ ਜੀ। ਸਟਾਫ ਦੇ ਆਉਣ ਦਾ ਟਾਈਮ ਹੁੰਦਾ ਹੈ, ਪੇਸ਼ੈਂਟ ਦੇ ਆਉਣ ਦਾ ਟਾਈਮ ਹੁੰਦਾ ਸਵੇਰੇ 10 ਵਜੇ, ਉਦੋਂ ਇਹ ਲਾਈਨ ਇੱਥੇ ਖੜ੍ਹੇ ਕੀਤੇ ਹੁੰਦੇ ਨੇ ਇਹਨਾਂ ਨੇ, ਟ੍ਰੈਫਿਕ ਜਾਮ ਹੋ ਜਾਂਦੀ ਹੈ। ਇਹਦੇ ਐਂਬੂਲੈਂਸਾਂ ਕਈ ਵਾਰ ਇੱਥੇ ਫਸੀਆਂ ਨੇ, ਸਾਨੂੰ ਜਾ ਕੇ ਤਰਲੇ ਕਰ ਕਰ, ਮਿੰਨਤਾਂ ਕਰ ਕਰ ਕਢਾਉਣੀਆਂ ਪੈਂਦੀਆਂ ਨੇ।
ਤੇ ਇਹਨਾਂ ਦਾ ਕੀ ਹੈ, ਇੱਥੋਂ ਹੈਵੀ ਵਹੀਕਲ ਜਿਹੜੇ ਆਉਂਦੇ ਨੇ ਉਹ ਹਾਈ ਸਪੀਡ ਤੇ ਆਉਂਦੇ ਨੇ। ਲੁਧਿਆਣੇ ਦੀ ਮੇਨ ਐਂਟਰੀ ਆ, ਹਸਪੀਟਲ ਦੇ ਵਾਸਤੇ ਕਿਸੇ ਐਂਬੂਲੈਂਸ ਨੇ ਆਉਣਾ ਵਾ, ਕਿਸੇ ਨਾਰਮਲ ਬੰਦੇ ਨੇ, ਪੇਸ਼ੈਂਟ ਨੇ ਅਪਰੋਚ ਕਰਨਾ ਵਾ, ਤਾਂ ਉਹਦੇ ਲਈ ਇਹ ਕਦੇ ਵੀ ਕੁਝ ਵੀ ਇੰਜਰਡ ਹੋ ਸਕਦਾ ਵਾ, ਕੋਈ ਨੁਕਸਾਨਦਾਇਕ ਹਾਦਸਾ ਹੋ ਸਕਦਾ ਵਾ।
ਜਦ ਮੈਂ ਇਲੈਕਸ਼ਨ ਲੜੀ ਸੀ, ਮੈਂ ਸਾਰੇ ਆਪਣੇ ਹਲਕੇ ਦੇ ਵੋਟਰਾਂ ਨੂੰ ਕਿਹਾ ਸੀਗਾ ਕਿ ਅਸੀਂ ਹਲਕੇ ਦੀ ਦਿਸ਼ਾ ਔਰ ਦਸ਼ਾ ਬਦਲਾਂਗੇ, ਸੋ ਬਦਲੀ ਵੀ ਹੈ। ਜਿਵੇਂ ਅੱਜ ਗੱਲ ਕਰਾਂ ਸ਼ੇਰਪੁਰ ਚੌਂਕ ਦੀ, ਸ਼ੇਰਪੁਰ ਚੌਂਕ ਦੇ ਵਿੱਚ ਜਦੋਂ ਮੈਂ ਇੱਕ ਦਿਨ ਬਾਰਿਸ਼ ਦੇ ਵਿੱਚ ਜਾ ਰਹੀ ਸੀ ਅਤੇ ਮੇਰੇ ਸਾਹਮਣੇ ਇਲੈਕਟ੍ਰਿਕ ਆਟੋ ਪਲਟ ਗਿਆ, ਅਤੇ ਉਸੇ ਟਾਈਮ ਉੱਥੇ ਖੜ੍ਹੇ ਹੋ ਕੇ ਦੂਸਰੇ ਦਿਨ ਹੀ ਉਹ ਰੋਡ ਬਣਾਉਣੀ ਸ਼ੁਰੂ ਕੀਤੀ। ਅਤੇ ਜਿਹੜੀ ਮੈਨੂੰ ਬੜੇ ਸਾਰੇ ਲੋਕਾਂ ਨੇ ਕਿਹਾ ਸੀ ਇਹ ਰੋਡ ਜ਼ਿਆਦਾ ਟਿਕਦੀ ਨਹੀਂ, ਅੱਜ ਤੁਸੀਂ ਦੇਖਿਆ ਹੋਊਗਾ ਹਰ ਲੰਘਣ ਵਾਲਾ ਉੱਥੋਂ ਦੀ ਉਹਦੀ ਤਾਰੀਫ ਕਰ ਰਿਹਾ। ਪੋਲ ਰੋਡ ਦੇ ਵਿਚਾਲੇ ਲੱਗੇ ਹੋਏ ਆ, ਜਿਹੜੀ ਕਿ ਇੱਕ ਟਰੈਫਿਕ ਦੇ ਲਈ ਬਹੁਤ ਵੱਡੀ ਸਮੱਸਿਆ ਪੈਦਾ ਕਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਉਹ ਅਸੀਂ ਪਲਾਂਟ ਚੁਕਾਵਾਂਗੇ ਅਤੇ ਨਾਲ ਹੀ ਨਾਲ ਉਹ ਪੋਲ ਵੀ ਜਿਹੜੇ ਆ ਪੁਲ ਦੇ ਨਾਲ ਸ਼ਿਫਟ ਕਰਵਾਵਾਂਗੇ। ਦੇਖੋ, ਸਾਡਾ ਜਿਹੜਾ ਪਲਾਨ ਆ ਉਹ ਹੈ ਕਿ ਜੁਗਿਆਣੇ ਤੋਂ ਲੈ ਕੇ ਢੋਲੇਵਾਲ ਤੱਕ ਸ਼ਹਿਰ ਨੂੰ ਸੋਹਣਾ ਬਣਾਉਣਾ ਅਤੇ ਨਾਲ ਹੀ ਨਾਲ ਕੰਕਰੀਟ ਜਿਹੜਾ ਪਲਾਂਟ ਲੱਗਿਆ ਹੋਇਆ, ਉਸ ਪਲਾਂਟ ਨੂੰ DC ਸਾਹਿਬ ਨਾਲ ਮੀਟਿੰਗ ਕਰਕੇ NHAI ਵਾਲਿਆਂ ਨੂੰ ਬੁਲਾ ਕੇ 31 ਮਾਰਚ ਦਾ ਸਮਾਂ ਦਿੱਤਾ ਗਿਆ ਕਿ ਇਸ 31 ਮਾਰਚ ਤੱਕ ਤੁਸੀਂ ਇਹ ਪਲਾਂਟ ਇੱਥੋਂ ਸ਼ਿਫਟ ਕਰ ਲਓ। ਜੇ ਮੈਂ ਗੱਲ ਕਰਾਂ ਤਾਂ ਜਿੰਨੀ ਵੀ ਇੰਡਸਟਰੀ ਹੈ ਉਹਨਾਂ ਦੀ ਹਰ ਦਿਨ ਮੈਨੂੰ ਕੰਪਲੇਂਟ ਆਉਂਦੀ ਸੀ ਕਿ ਢੰਡਾਰੀ ਦੇ ਪੁਲ ਦੇ ਨੀਚੇ ਬਹੁਤ ਸਾਰੀਆਂ ਝੁੱਗੀਆਂ ਲੱਗੀਆਂ ਹੋਈਆਂ, ਜਿਹੜਾ ਕਿ ਲੰਘਦੇ ਵੜਦਿਆਂ ਜਾਂ ਸ਼ਾਮ ਨੂੰ ਬਹੁਤ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ, ਅਤੇ ਉਹ ਸਾਰੀਆਂ ਝੁੱਗੀਆਂ ਅੱਜ ਚੁਕਾ ਕੇ ਉਹਦੇ ਨੀਚੇ ਵੀ ਮਿੱਟੀ ਡਲਵਾ ਰਹੇ ਹਾਂ ਅਸੀਂ, ਉੱਥੇ ਵੀ ਪਾਰਕਿੰਗ ਬਣਾ ਕੇ ਸੋਹਣਾ ਬਣਾਉਣ ਲੱਗੇ ਹੋਏ ਹਾਂ।
ਜਿਵੇਂ ਕਿ ਤੁਸੀਂ ਜਾਣਦੇ ਹੋ, ਸ਼ੇਰਪੁਰ ਚੌਂਕ ਲੁਧਿਆਣਾ ਦਾ ਐਂਟਰੀ ਪੁਆਇੰਟ ਆ, ਕਿਉਂਕਿ ਦਿੱਲੀ ਰੋਡ ਦੇ ਉੱਤੇ ਪੈਂਦਾ ਵਾ। ਇੱਥੇ ਤੁਸੀਂ ਦੇਖ ਰਹੇ ਹੋ ਐਂਟਰੀ ਪੁਆਇੰਟ ਦੇ ਉੱਤੇ ਕੰਕਰੀਟ ਪਲਾਂਟ ਲੱਗਿਆ ਹੋਇਆ, ਬਹੁਤ ਬੁਰਾ ਹਾਲ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਕੂੜਾ ਕਰਕਟ ਇਹ ਕੰਕਰੀਟ ਪਲਾਂਟ ਦੇ ਵਿੱਚ ਕੂੜਾ ਰੇਤਾ ਇੱਥੋਂ ਗੱਡੀਆਂ ਆਉਂਦੀਆਂ ਵਾ, ਬਹੁਤ ਵੱਡਾ ਜਾਮ ਲੱਗਦਾ ਵਾ ਜਦੋਂ ਗੱਡੀਆਂ ਆਉਂਦੀਆਂ ਇਹਨਾਂ ਦੀਆਂ, ਤੇ ਜਦੋਂ ਇਹਨਾਂ ਦਾ ਪਲਾਂਟ ਚੱਲਦਾ ਵਾ ਇਹਦੇ ਵਿੱਚੋਂ ਬਹੁਤ ਧੂੜ ਮਿੱਟੀ ਉੱਡਦੀ ਆ, ਜਿਹਦੇ ਨਾਲ ਇੱਥੇ ਆਉਣ ਵਾਲੇ ਲੋਕਾਂ ਨੂੰ ਵੀ ਬੜੀ ਦਿੱਕਤ ਆ। ਜਿਹੜਾ ਇਹ ਤੁਹਾਨੂੰ ਦੱਸਿਆ ਇਹ ਵੀ ਜਾਵੇ, ਜਿਹੜਾ ਵਾਟਰ ਲਈ ਹੁੰਦਾ ਵਾ, ਬਾਰਿਸ਼ ਦੇ ਪਾਣੀ ਦੇ ਲਈ ਰੇਨ ਹਾਰਵੈਸਟਿੰਗ ਪਿੱਟ, ਉਹਨਾਂ 'ਤੇ ਵੀ ਇਹਨਾਂ ਨੇ ਕਬਜ਼ਾ ਕੀਤਾ ਹੋਇਆ ਵਾ, ਉਹਦੇ ਉੱਤੇ ਵੀ ਇਹ ਦੂਜਾ ਕਰ ਸਕਦੇ। ਤੁਸੀਂ ਦੇਖ ਲਓ ਵੀ ਕਿੰਨਾ ਇਹਨਾਂ ਦਾ ਬੁਰਾ ਹਾਲ ਕੀਤਾ ਪਿਆ ਵਾ। ਬਹੁਤ ਜਾਣਾ ਜਿਹੜਾ ਇਹਨਾਂ ਦੇ ਮੁਲਾਜ਼ਮ ਨੇ, ਜਿਹੜੇ ਰਹਿਣ ਵਾਲੇ ਕਰਮਚਾਰੀ, ਉਹਨਾਂ ਦਾ ਜਿਹੜਾ ਮਲ ਮੂਤਰ ਦਾ ਪਾਣੀ ਆ ਉਹ ਵੀ ਇਹਨਾਂ ਵੱਲੋਂ ਜਿਹੜੇ ਡਰੇਨ ਹੋਲ ਬਣਾਏ ਨੇ ਆਪਣਾ ਉਹਨਾਂ ਵਾਸਤੇ ਪਾਣੀ, ਬਾਰਿਸ਼ੀ ਪਾਣੀ ਵਾਸਤੇ, ਉਹਦੇ ਵਿੱਚ ਕੱਢਿਆ ਜਾਂਦਾ ਵਾ। ਆਪਾਂ ਗੱਲਬਾਤ ਕਰਾਂਗੇ ਇੱਥੇ ਇਹਦੇ ਸਾਹਮਣੇ ਹੀ ਲੁਧਿਆਣੇ ਦਾ ਬਹੁਤ ਹੀ ਪ੍ਰਸਿੱਧ SPS hospital ਮੌਜੂਦ ਆ, ਉਹਨਾਂ ਨਾਲ ਆਪਾਂ ਗੱਲਬਾਤ ਕਰਾਂਗੇ ਵੀ ਕੀ ਉਹਨਾਂ ਨੂੰ ਕੀ ਹੈ ਸਮੱਸਿਆ, ਕੀ ਕਿਸ ਤਰ੍ਹਾਂ ਦੀ ਕੀ ਦਿੱਕਤ ਆ। ਆਪਾਂ ਹਸਪੀਟਲ ਦੇ ਕੁਛ ਮੁਲਾਜ਼ਮਾਂ ਨਾਲ ਗੱਲਬਾਤ ਵੀ ਕਰਾਂਗੇ ਜੀ ਵੀ ਕੀ ਦਿੱਕਤ ਆ, ਕਿਉਂਕਿ ਇਹ ਜੇ ਇੱਥੋਂ ਹੋ ਜਾਂਦਾ ਆਪਾਂ ਉਸ ਤੋਂ ਬਾਅਦ ਹਲਕਾ ਦੱਖਣੀ ਦੀ ਵਿਧਾਇਕਾ ਉਹਨਾਂ ਨਾਲ ਵੀ ਗੱਲ ਕਰਾਂਗੇ ਵੀ ਇਹਨੂੰ ਕਦੋਂ ਤੱਕ ਚੱਕਿਆ ਜਾ ਸਕਦਾ। ਹਲਕਾ ਦੱਖਣੀ ਦੀ ਵਿਧਾਇਕਾ, ਤੁਸੀਂ ਦੇਖ ਲਓ ਬਹੁਤ ਬੁਰਾ ਹਾਲ ਹੋਇਆ ਹੈ ਵਾ ਜੀ। ਇਹ ਪਲਾਂਟ ਦੇ ਵਿੱਚੋਂ ਨਿਕਲਣ ਵਾਲਾ ਧੂੜ ਮਿੱਟੀ ਬਹੁਤ ਹੀ ਲੋਕਾਂ ਲਈ ਬਹੁਤ ਹੀ ਪਰੇਸ਼ਾਨੀ ਦਾ ਸਬੱਬ ਬਣਿਆ ਹੋਇਆ ਵਾ। ਤੇ ਹੁਣ ਆਪਾਂ ਗੱਲ ਕਰਨ ਜਾ ਰਹੇ ਹਾਂ। ਕੀ ਨਾਮ ਹੈ ਸਰ ਤੁਹਾਡਾ?
ਮੇਰਾ ਨਾਮ ਸਤਨਾਮ ਸਿੰਘ ਹੈ ਜੀ, ਮੈਂ as a chief security officer ਇੱਥੇ ਡਿਊਟੀ ਕਰ ਰਿਹਾ ਜੀ।
ਤੇ ਜਿਹੜਾ ਇਹ ਪਲਾਂਟ ਕੰਕਰੀਟ ਪਲਾਂਟ ਲੱਗਿਆ ਹੋਇਆ ਹੈ, ਇਹਦੇ ਵਿੱਚ ਜਿਹੜੀ ਡਸਟ ਉੱਡਦੀ ਆ ਉਹਦੇ ਨਾਲ ਕੀ ਕੋਈ ਮਰੀਜ਼ਾਂ ਨੂੰ ਕੋਈ ਦਿੱਕਤ ਆ ਰਹੀ, ਸਾਹਮਣਾ ਕਰਨਾ ਪੈ ਰਿਹਾ?
ਦੇਖੋ ਸਰ, ਇਹ ਜਿਹੜਾ ਪਲਾਂਟ ਲੱਗਾ ਨਾ, ਸੀਮੈਂਟਡ ਕੰਕਰੀਟ ਦਾ ਪਲਾਂਟ ਹੈ, ਇੱਥੋਂ ਬੜਾ ਰੇਤਾ ਉੱਡਦਾ ਹੈ ਤੇ ਜਿਹੜੀ ਡਸਟ ਜਾਂਦੀ ਅੰਦਰ, ਕੈਂਸਰ ਹਸਪੀਟਲ ਹੈ ਨਾਲ ਸਾਡਾ ਸੈਂਟਰ ਹੈ ਜੀ, ਨਾਲ SPS ਪੂਰਾ ਪ੍ਰੋਪਰ ਇੱਕ ਯੂਨਿਟ ਹੈ ਤੇ ਉਹਦੇ ਨਾਲ ਕੈਂਸਰ ਹਸਪੀਟਲ ਹੈ ਉੱਥੇ, ਜੋ ਕਿ ਇਹਦੇ ਡਸਟ ਨਾਲ ਮਰੀਜ਼ਾਂ ਨੂੰ ਬਹੁਤ ਜ਼ਿਆਦਾ ਸਮੱਸਿਆ ਆਉਂਦੀ ਹੈ। ਸਾਹ ਦੇ ਮਰੀਜ਼ ਆਉਂਦੇ ਨੇ, ਉਹਨਾਂ ਨੂੰ ਬੜੀ ਵੱਡੀ ਸਮੱਸਿਆ ਆਉਂਦੀ ਹੈ, ਕਿਉਂਕਿ ਉਹਨਾਂ ਨੂੰ ਅਤੇ ਇੱਕ ਸਾਫ਼ ਸੁਥਰਾ ਐਨਵਾਇਰਮੈਂਟ ਚਾਹੀਦਾ ਹੁੰਦਾ ਜੀ, ਲੇਕਿਨ ਇੱਥੇ ਹਸਪੀਟਲ ਬਿਲਕੁਲ ਸਾਹਮਣੇ ਲੱਗਿਆ ਹੋਇਆ ਜੀ।
ਤੇ ਜਿਵੇਂ ਤੁਸੀਂ ਜਾਣਦੇ ਹੋ ਵੀ ਇਹਨਾਂ ਦੀਆਂ ਜਿਹੜੀਆਂ ਗੱਡੀਆਂ ਦੇ ਵਿੱਚ ਟਿੱਪਰਾਂ 'ਚ ਆਉਂਦਾ ਵਾ, ਉਹਦੇ ਨਾਲ ਤੇ ਤੁਹਾਡੀ ਕੋਈ ਐਂਬੂਲੈਂਸਾਂ ਨੂੰ ਜਾਂ ਹੋਰ ਕੋਈ ਮਰੀਜ਼ਾਂ ਨੂੰ, ਡਾਕਟਰਾਂ ਨੂੰ ਕੋਈ ਦਿੱਕਤ ਆਉਂਦੀ ਹੈ?
ਹਾਂਜੀ ਸਰ, ਜਿਵੇਂ ਇਹਨਾਂ ਦੇ ਵੱਡੇ ਵੱਡੇ ਟਿੱਪਰ ਆਉਂਦੇ ਨੇ, ਬਜਰੀ ਦੇ ਰੇਤੇ ਦੇ ਭਰ ਕੇ ਆਉਂਦੇ ਨੇ ਸਵੇਰੇ। ਤੁਸੀਂ ਸਾਡੇ ਕੋਲ ਇੱਥੇ ਵੀਡੀਓ ਵੀ ਹੈਗੀਆਂ ਨੇ, ਫੋਟੋ ਹੈਗੀਆਂ ਨੇ, ਤੁਹਾਨੂੰ ਦਿਖਾ ਵੀ ਦਾਂਗੇ, ਕਿਉਂਕਿ ਸਵੇਰੇ ਜਦੋਂ ਆਉਂਦੇ ਨੇ ਉਦੋਂ ਸਟਾਫ ਦੇ ਆਉਣ ਦਾ ਟਾਈਮ ਹੁੰਦਾ, ਪੇਸ਼ੈਂਟ ਦੇ ਆਉਣ ਦਾ ਟਾਈਮ ਹੁੰਦਾ ਸਵੇਰੇ 10 ਵਜੇ, ਉਦੋਂ ਇਹ ਲਾਈਨ ਇੱਥੇ ਖੜ੍ਹੇ ਕੀਤੇ ਹੁੰਦੇ ਨੇ ਇਹਨਾਂ ਨੇ, ਟ੍ਰੈਫਿਕ ਜਾਮ ਹੋ ਜਾਂਦੀ ਹੈ, ਐਂਬੂਲੈਂਸਾਂ ਕਈ ਵਾਰ ਇੱਥੇ ਫਸੀਆਂ ਨੇ, ਸਾਨੂੰ ਜਾ ਕੇ ਤਰਲੇ ਕਰ ਕਰ ਮਿੰਨਤਾਂ ਕਰ ਕਰ ਕਢਾਉਣੀਆਂ ਪੈਂਦੀਆਂ ਨੇ।
ਤੇ ਤੁਹਾਡਾ ਕੀ ਨਾਮ ਆ ਜੀ?
ਸਰਬਜੀਤ ਸਿੰਘ ਜੀ।
ਤੇ ਜਿਵੇਂ ਤੁਸੀਂ ਦੱਸਿਆ ਵਾ ਵੀ ਜਿਹੜੀ ਆਹ ਪਾਣੀ ਜਿਹੜਾ ਬਰਸਾਤੀ ਪਾਣੀ ਲਈ ਜਿਹੜੀਆਂ ਬਣੇ ਹੋਏ ਨੇ ਨਾਲੇ, ਉਹਨਾਂ ਦੇ ਵਿੱਚ ਇਹ ਕੀ ਕਹਿੰਦੇ ਮਲ ਮੂਤਰ ਸੁੱਟਦੇ, ਕੀ ਕਹਿੰਦੇ ਹੋ?
ਸਰ, ਅਸੀਂ ਨਾ ਇੱਕ ਵੀਡੀਓ ਵੀ ਰਿਕਾਰਡ ਕੀਤੀ ਸੀਗੀ। ਆਪਣੇ ਇੱਥੇ ਕਾਰਪੋਰੇਸ਼ਨ ਵੱਲੋਂ ਇੱਕ ਰੇਨ ਹਾਰਵੈਸਟਿੰਗ ਪਿੱਟ ਬਣਾਈਆਂ ਗਈਆਂ ਸੀ, ਜਿਹਦੇ ਵਿੱਚ ਕਿ ਇਹਨਾਂ ਨੇ ਆਪਣਾ ਪ੍ਰੋਪਰ ਇਹਨਾਂ ਦਾ ਜਿਹੜਾ ਸੀਵਰੇਜ ਆ, ਅੰਦਰ ਦਾ ਜੋ ਵੀ ਗੰਦਾ ਮਟੀਰੀਅਲ ਆ, ਉਹ ਸਾਰਾ ਇਹ ਉਹਦੇ ਵਿੱਚ ਡਰੇਨ ਪਾਈਪ ਦੇ ਰਾਹੀਂ ਪੁੱਟ ਕਰਦੇ ਨੇ, ਜੋ ਕਿ ਪੂਰੇ এনवायरमेंਟ ਲਈ ਇੱਕ ਖਰਾਬ ਨੁਕਸਾਨਦਾਇਕ ਹੈਗਾ ਵਾ। ਤੇ ਇਹਨਾਂ ਦਾ ਕੀ ਹੈ, ਇੱਥੋਂ ਹੈਵੀ ਵਹੀਕਲ ਜਿਹੜੇ ਆਉਂਦੇ ਨੇ ਉਹ ਹਾਈ ਸਪੀਡ ਤੇ ਆਉਂਦੇ ਨੇ। ਲੁਧਿਆਣੇ ਦੀ ਮੇਨ ਐਂਟਰੀ ਆ। ਹਸਪੀਟਲ ਦੇ ਵਾਸਤੇ ਕਿਸੇ ਐਂਬੂਲੈਂਸ ਨੇ ਆਉਣਾ ਵਾ, ਕਿਸੇ ਨਾਰਮਲ ਬੰਦੇ ਨੇ, ਪੇਸ਼ੈਂਟ ਨੇ ਅਪਰੋਚ ਕਰਨਾ ਵਾ, ਤਾਂ ਉਹਦੇ ਲਈ ਇਹ ਕਦੇ ਵੀ ਕੁਝ ਵੀ ਇੰਜਰਡ ਹੋ ਸਕਦਾ ਵਾ, ਕੋਈ ਨੁਕਸਾਨਦਾਇਕ ਹਾਦਸਾ ਹੋ ਸਕਦਾ ਵਾ।
ਇਹ ਸਨ ਹਸਪਤਾਲ ਦੇ ਸੀਨੀਅਰ ਅਧਿਕਾਰੀ। ਹੁਣ ਅਸੀਂ ਤੁਹਾਡੀ ਹਲਕਾ ਦੱਖਣੀ ਦੀ MLA madam Chhina ਜੀ ਨਾਲ ਵੀ ਗੱਲਬਾਤ ਕਰਾਉਣ ਜਾ ਰਹੇ ਹਾਂ। ਮੈਡਮ ਛੀਨਾ, ਦੇਖਦੇ ਹਾਂ ਇਹਦੇ ਬਾਰੇ ਕੀ ਕਹਿੰਦੇ ਆ, ਕਦੋਂ ਇਹ ਤੱਕ ਚੱਕਿਆ ਜਾਊ, ਕੀ ਉਹ ਇਹਦੇ ਤੇ ਐਕਸ਼ਨ ਲੈਂਦੇ ਆ। ਜਦ ਤੱਕ ਲਈ ਧੰਨਵਾਦ ਜੀ। ਜਿਵੇਂ ਕਿ ਤੁਸੀਂ ਜਾਣਦੇ ਹੋ, ਜਿਹੜਾ ਕਿ ਢੰਡਾਰੀ ਤੋਂ ਰੋਡ ਜਾਂਦੀ ਸੀ ਸ਼ੇਰਪੁਰ ਚੌਂਕ ਤੱਕ, ਉਹਦੇ ਆਲੇ ਦੁਆਲੇ ਝੁੱਗੀਆਂ ਬਹੁਤ ਜ਼ਿਆਦਾ ਬਣੀਆਂ ਹੋਈਆਂ ਸਨ। ਸਾਡੇ ਮੈਡਮ MLA Rajinderpal Kaur Chhina ਵੱਲੋਂ ਉਹਨਾਂ ਨੂੰ ਚੁਕਾ ਕੇ ਗਿਆ ਅਤੇ ਉੱਥੇ ਗਿਆਸਪੁਰੇ ਜਿਹੜਾ ਚੌਂਕ ਆ, ਉਹਦੇ ਕੋਲ ਇੱਕ ਬਹੁਤ ਵਧੀਆ ਪਾਰਕ ਵੀ ਬਣਾਇਆ ਗਿਆ। ਉਸ ਤਰ੍ਹਾਂ ਅੱਗੇ ਜਿਹੜਾ ਅੱਗੇ ਹੀਰੋ ਸਾਈਕਲ ਤੋਂ ਅੱਗੇ ਜਾ ਕੇ ਜਿਹੜੀ ਰੋਡ ਹੁੰਦੀ ਸੀ, 15-16 ਤੋਂ ਸਾਲਾਂ ਤੋਂ ਟੁੱਟੀ ਹੋਈ ਸੀ, ਉਹ ਬਹੁਤ ਹੀ ਵਧੀਆ ਬਣਾ ਦਿੱਤੀ ਹੈ। ਹੁਣ ਇਹਨਾਂ ਦਾ ਇੱਕ ਡ੍ਰੀਮ ਪ੍ਰੋਜੈਕਟ ਆ ਜਿਹੜਾ ਕਿ ਸ਼ੇਰਪੁਰ ਚੌਂਕ ਵਿੱਚ ਕੰਕਰੀਟ ਪਲਾਂਟ ਲੱਗਿਆ ਹੋਇਆ ਵਾ, ਉਹਨਾਂ ਬਾਰੇ ਵੀ MLA ਸਾਹਿਬ ਨੂੰ ਪੁੱਛਦੇ ਹਾਂ ਜੀ। MLA ਸਾਹਿਬ, ਸਵਾਗਤ ਹੈ ਜੀ ਤੁਹਾਡਾ ਜੀ।
ਸਤਿ ਸ਼੍ਰੀ ਅਕਾਲ ਜੀ, ਤੁਹਾਡੇ ਸਾਰੇ ਸਰੋਤਿਆਂ ਨੂੰ, ਦੇਖਣ ਵਾਲਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
MLA ਸਾਹਿਬ, ਤੁਹਾਡਾ ਡ੍ਰੀਮ ਪ੍ਰੋਜੈਕਟ ਆ ਵੀ ਜਿਹੜਾ ਕਿ ਸ਼ੇਰਪੁਰ ਚੌਂਕ ਆ, ਉਹਦੀ ਕਾਇਆ ਪਲਟ, ਕਿਉਂਕਿ ਕਈ ਵਾਰੀ ਪੇਪਰਾਂ 'ਚ ਕਾਫੀ ਵਾਰੀ ਆਇਆ ਵਾ, ਉਹ ਹੁਣ ਲੱਗਦਾ ਵੀ ਪੂਰਾ ਹੋਣ ਜਾ ਰਿਹਾ। ਕਹਿੰਦੇ ਵੀ 31 ਕਿੰਨੀ ਤਰੀਕ ਤੱਕ ਤੁਸੀਂ ਉਹਨਾਂ ਨੂੰ ਡੈਡਲਾਈਨ ਦਿੱਤੀ ਹੈ ਜੀ?
ਸਭ ਤੋਂ ਪਹਿਲਾਂ ਤਾਂ ਜੇ ਮੈਂ ਗੱਲ ਕਰਾਂ ਤਾਂ ਹਲਕਾ ਦੱਖਣੀ ਜਿਹੜਾ, ਇਹ ਮੇਰਾ ਸਾਰਾ ਹੀ ਡਰੀਮ ਹੈ, ਕਿਉਂਕਿ ਜਦ ਮੈਂ ਇਲੈਕਸ਼ਨ ਲੜੀ ਸੀ, ਮੈਂ ਸਾਰੇ ਆਪਣੇ ਹਲਕੇ ਦੇ ਵੋਟਰਾਂ ਨੂੰ ਕਿਹਾ ਸੀਗਾ ਕਿ ਅਸੀਂ ਹਲਕੇ ਦੀ ਦਿਸ਼ਾ ਔਰ ਦਸ਼ਾ ਬਦਲਾਂਗੇ, ਸੋ ਬਦਲੀ ਵੀ ਹੈ। ਜਿਵੇਂ ਅੱਜ ਗੱਲ ਕਰਾਂ ਸ਼ੇਰਪੁਰ ਚੌਂਕ ਦੀ, ਸ਼ੇਰਪੁਰ ਚੌਂਕ ਦੇ ਵਿੱਚ ਜਦੋਂ ਮੈਂ ਇੱਕ ਦਿਨ ਬਾਰਿਸ਼ ਦੇ ਵਿੱਚ ਜਾ ਰਹੀ ਸੀ ਅਤੇ ਮੇਰੇ ਸਾਹਮਣੇ ਇਲੈਕਟ੍ਰਿਕ ਆਟੋ ਪਲਟ ਗਿਆ ਅਤੇ ਉਸੇ ਟਾਈਮ ਉੱਥੇ ਖੜ੍ਹੇ ਹੋ ਕੇ ਦੂਸਰੇ ਦਿਨ ਹੀ ਉਹ ਰੋਡ ਬਣਾਉਣੀ ਸ਼ੁਰੂ ਕੀਤੀ। ਅਤੇ ਜਿਹੜੀ ਮੈਨੂੰ ਬੜੇ ਸਾਰੇ ਲੋਕਾਂ ਨੇ ਕਿਹਾ ਸੀ ਇਹ ਰੋਡ ਜ਼ਿਆਦਾ ਟਿਕਦੀ ਨਹੀਂ, ਅੱਜ ਤੁਸੀਂ ਦੇਖਿਆ ਹੋਊਗਾ ਹਰ ਲੰਘਣ ਵਾਲਾ ਉੱਥੋਂ ਦੀ ਉਹਦੀ ਤਾਰੀਫ ਕਰ ਰਿਹਾ। ਅਤੇ ਨਾਲ ਹੀ ਨਾਲ ਕੰਕਰੀਟ ਜਿਹੜਾ ਪਲਾਂਟ ਲੱਗਿਆ ਹੋਇਆ, ਉਸ ਪਲਾਂਟ ਨੂੰ DC ਸਾਹਿਬ ਨਾਲ ਮੀਟਿੰਗ ਕਰਕੇ NHAI ਵਾਲਿਆਂ ਨੂੰ ਬੁਲਾ ਕੇ 31 ਮਾਰਚ ਦਾ ਸਮਾਂ ਦਿੱਤਾ ਗਿਆ ਕਿ ਇਸ 31 ਮਾਰਚ ਤੱਕ ਤੁਸੀਂ ਇਹ ਪਲਾਂਟ ਇੱਥੋਂ ਸ਼ਿਫਟ ਕਰ ਲਓ, ਤਾਂ ਕਿ ਅਪੋਲੋ ਹਸਪੀਟਲ ਉਹਦੇ ਸਾਹਮਣੇ ਆ, ਜਿੰਨੀਆਂ ਐਂਬੂਲੈਂਸ ਆਉਣ ਨੂੰ ਦਿੱਕਤ ਆਉਂਦੀ ਆ ਅਤੇ ਲੋਕਾਂ ਦੀ ਜਿਹੜੀ ਟ੍ਰੈਫਿਕ ਦੇ ਲਈ ਸਮੱਸਿਆ ਆਉਂਦੀ ਆ। ਅਤੇ ਨਾਲ ਹੀ ਨਾਲ ਉੱਥੇ ਅਸੀਂ ਬਿਜਲੀ ਬੋਰਡ ਦੇ ਚੀਫ ਸਾਹਿਬ ਨੂੰ ਵੀ ਬੁਲਾਇਆ ਸੀ DC ਸਾਹਿਬ ਦੀ ਮੀਟਿੰਗ ਦੇ ਵਿੱਚ, ਕਿਉਂਕਿ ਜਿਹੜੇ ਪੋਲ ਲੱਗੇ ਹੋਏ ਆ, ਪੋਲ ਰੋਡ ਦੇ ਵਿਚਾਲੇ ਲੱਗੇ ਹੋਏ ਆ, ਜਿਹੜੀ ਕਿ ਇੱਕ ਟ੍ਰੈਫਿਕ ਦੇ ਲਈ ਬਹੁਤ ਵੱਡੀ ਸਮੱਸਿਆ ਪੈਦਾ ਕਰਦੇ ਆ। ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਉਹ ਅਸੀਂ ਪਲਾਂਟ ਚੁਕਾਵਾਂਗੇ ਅਤੇ ਨਾਲ ਹੀ ਨਾਲ ਉਹ ਪੋਲ ਵੀ ਜਿਹੜੇ ਆ ਪੁਲ ਦੇ ਨਾਲ ਸ਼ਿਫਟ ਕਰਵਾਵਾਂਗੇ।
MLA ਸਾਹਿਬ, ਉਹਨਾਂ ਦਾ ਜਿਹੜਾ ਤੁਸੀਂ ਉੱਥੇ ਪਲਾਂਟ ਚੁਕਾਉਣਾ, ਉੱਥੇ ਕੀ ਪ੍ਰੋਜੈਕਟ ਆ ਤੁਹਾਡਾ ਵੀ ਕਿਸ ਤਰ੍ਹਾਂ ਦਾ ਗਰੀਨਰੀ, ਜਿਵੇਂ ਤੁਸੀਂ ਗਿਆਸਪੁਰਾ ਦੇ ਨਾਲ ਜਿਹੜਾ ਏਵਨ ਸਾਈਕਲ ਤੋਂ ਇੱਧਰਲੇ ਪਾਸੇ ਕਿੰਨਾ ਵਧੀਆ ਤੁਸੀਂ ਪਾਰਕ ਬਣਾਇਆ ਹੋਇਆ, ਬਹੁਤ ਵਧੀਆ ਪਾਰਕ ਆ, ਦੇਖ ਕੇ ਆਏ ਹਾਂ ਅਸੀਂ ਹੁਣੇ। ਅਤੇ ਇਸ ਤਰ੍ਹਾਂ ਦਾ ਕੋਈ ਪਾਰਕ ਬਣਾ ਕੇ ਜਾਂ ਕੋਈ ਫੁਹਾਰੇ, ਕਿਸ ਤਰ੍ਹਾਂ ਦਾ ਤੁਹਾਡਾ ਪਲਾਨ ਹੈ ਜੀ?
ਦੇਖੋ, ਸਾਡਾ ਜਿਹੜਾ ਪਲਾਨ ਆ ਉਹ ਹੈ ਕਿ ਜੁਗਿਆਣੇ ਤੋਂ ਲੈ ਕੇ ਢੋਲੇਵਾਲ ਤੱਕ ਸ਼ਹਿਰ ਨੂੰ ਸੋਹਣਾ ਬਣਾਉਣਾ, ਅਤੇ ਇਹਦੇ ਨਾਲ ਮੇਰੇ ਨਾਲ ਬਹੁਤ ਸਾਰੇ ਇੰਡਸਟਰੀਲਿਸਟ ਜਿਹੜੇ ਨਿਕਲ ਕੇ ਬਾਹਰ ਆਏ ਆ। ਏਵਨ ਹੋ ਗਿਆ, ਬੋਨ ਬ੍ਰੈਡ ਹੋ ਗਿਆ, ਅਪੋਲੋ ਹੋਸਪਿਟਲ ਵੀ ਹੋ ਗਿਆ, ਨਾਲ ਮੋਂਟੀ ਕਾਰਲੋ ਵੀ ਹੋ ਗਿਆ। ਇਹ ਸਾਰਿਆਂ ਨੂੰ ਅਸੀਂ ਆਪਣੀਆਂ ਈਵਲਾਈਨ ਹੋ ਗਿਆ, NOC ਲੈ ਕੇ ਕਾਰਪੋਰੇਸ਼ਨ ਤੋਂ ਦੇਤੀਆਂ ਅਤੇ ਇਹਨਾਂ ਨੇ ਜ਼ਿੰਮੇਵਾਰੀ ਲਈ ਹੈ ਕਿ ਇਹ ਚੌਂਕਾਂ ਨੂੰ ਅਸੀਂ ਸੋਹਣਾ ਕਰਕੇ ਇਹਦੇ ਵਿੱਚ ਗਰੀਨਰੀ ਦੇ ਵਧੀਆ ਪਲਾਂਟ ਲਗਾ ਕੇ ਪਾਰਕ ਬਣਾਵਾਂਗੇ, ਤਾਂ ਕਿ ਦਿੱਖ ਜਿੱਥੇ ਸੋਹਣੀ ਹੋਏਗੀ ਉੱਥੇ ਨਾਲ ਹੀ ਨਾਲ ਇਨਵਾਇਰਮੈਂਟ ਦਾ ਵੀ ਫਰਕ ਪਏਗਾ, ਪੋਲਿਊਸ਼ਨ ਦੇ ਵਿੱਚ ਵੀ ਕਮੀ ਆਏਗੀ।
MLA ਸਾਹਿਬ, ਜਿਵੇਂ ਇੱਥੇ ਕਾਫੀ ਲੁੱਟਾਂ ਖੋਹਾਂ ਹੁੰਦੀਆਂ ਸੀ, ਉਹਦੇ ਵੀ ਤੁਸੀਂ ਇੱਕ ਕੋਈ ਚੌਂਕੀ ਵੀ ਕਿੱਥੇ ਬਣਾਈ ਹੈ ਜੀ? ਕਹਿੰਦੇ ਬਣਾਈ ਹੈ, ਚੌਂਕੀ ਵਗੈਰਾ ਵੀ ਬਣਾਈ ਗਈ ਹੈ ਜੀ।
ਇਲੈਕਸ਼ਨ ਜਿੱਤਣ ਤੋਂ ਬਾਅਦ ਸਭ ਤੋਂ ਪਹਿਲਾਂ ਮੈਂ ਗਿਆਸਪੁਰਾ ਦੇ ਵਿੱਚ ਇੱਕ ਪੁਲਿਸ ਚੌਂਕੀ ਬਣਾਈ ਹੈ ਅਤੇ ਦੋ ਚੌਂਕੀਆਂ ਅਸੀਂ ਹੋਰ ਬਣਾਉਣ ਜਾ ਰਹੇ ਹਾਂ, ਇੱਕ ਢੰਡਾਰੀ ਦੇ ਅੰਦਰ ਅਤੇ ਔਰ ਇੱਕ ਸ਼ੇਰਪੁਰ ਦੇ ਅੰਦਰ। ਜੇ ਮੈਂ ਗੱਲ ਕਰਾਂ ਤਾਂ ਜਿੰਨੀ ਵੀ ਇੰਡਸਟਰੀ ਹੈ ਉਹਨਾਂ ਦੀ ਹਰ ਦਿਨ ਮੈਨੂੰ ਕੰਪਲੇਂਟ ਆਉਂਦੀ ਸੀ ਕਿ ਢੰਡਾਰੀ ਦੇ ਪੁਲ ਦੇ ਨੀਚੇ ਬਹੁਤ ਸਾਰੀਆਂ ਝੁੱਗੀਆਂ ਲੱਗੀਆਂ ਹੋਈਆਂ, ਜਿਹੜਾ ਕਿ ਲੰਘਦੇ ਵੜਦਿਆਂ ਜਾਂ ਸ਼ਾਮ ਨੂੰ ਬਹੁਤ ਲੁੱਟਾਂ ਖੋਹਾਂ ਹੁੰਦੀਆਂ ਸੀਗੀਆਂ, ਅਤੇ ਉਹ ਸਾਰੀਆਂ ਝੁੱਗੀਆਂ 'ਚ ਚੁਕਾ ਕੇ ਉਹਦੇ ਨੀਚੇ ਵੀ ਮਿੱਟੀ ਡਲਵਾ ਰਹੇ ਹਾਂ ਅਸੀਂ, ਉੱਥੇ ਵੀ ਪਾਰਕਿੰਗ ਬਣਾ ਕੇ ਸੋਹਣਾ ਬਣਾਉਣ ਲੱਗੇ ਹੋਏ ਹਾਂ।
ਅਤੇ ਇਹ ਜਿਹੜਾ 31 ਮਾਰਚ ਤੱਕ ਤੁਹਾਡਾ ਫਾਈਨਲ ਹੋ ਗਿਆ ਜੀ, ਕਿਵੇਂ ਕਿਸ ਤਰ੍ਹਾਂ ਕੀ ਕਹਿੰਦੇ ਹੋ ਤੁਸੀਂ?
ਇਹਦੇ ਲਈ ਤੁਹਾਨੂੰ ਖੁਸ਼ਖਬਰੀ ਦੇਵਾਂਗੇ ਜੀ, 31 ਮਾਰਚ ਤੱਕ ਉਹਨਾਂ ਨੂੰ ਸਮਾਂ ਦਿੱਤਾ ਗਿਆ। ਉਸ ਤੋਂ ਬਾਅਦ ਅਸੀਂ ਇਹਨਾਂ ਨੂੰ ਕਿਹਾ ਕਿ ਤੁਹਾਨੂੰ ਵੀ ਅਸੀਂ ਬਲੋਕ ਲਿਸਟ ਕਰਾਂਗੇ, ਬਲੈਕ ਲਿਸਟ ਕਰਾਂਗੇ, ਤਾਂ ਕਿ ਇਹਦੇ ਵਿੱਚ ਜਿਹੜਾ ਲੋਕਾਂ ਦਾ ਜਿਹੜਾ ਸਮੱਸਿਆ ਤਾਂ ਜਿੱਥੇ ਆਉਂਦੀ ਆਉਂਦੀ ਆ, ਉੱਥੇ ਨਾਲ ਹੀ ਨਾਲ ਪੇਸ਼ੈਂਟ ਨੂੰ ਬਹੁਤ ਵੱਡੀ ਸਮੱਸਿਆ ਆਉਂਦੀ ਆ ਅਤੇ ਲੋਕਾਂ ਦੀ ਜਿਹੜੀ ਜਾਨ ਆ ਉਹਨੂੰ ਅਸੀਂ ਖਤਰੇ 'ਚ ਨਹੀਂ ਪਾ ਸਕਦੇ।
ਇਹ ਸਨ ਸਾਡੇ MLA ਸਾਹਿਬ ਹਲਕਾ ਦੱਖਣੀ ਦੇ, ਜਿਨ੍ਹਾਂ ਨੇ ਆਪਣੇ ਹਲਕੇ ਨੂੰ ਆਪਣੇ ਪਰਿਵਾਰ ਵਾਂਗੂ ਸਮਝਿਆ। ਪਰ ਤੁਸੀਂ ਦੇਖਿਆ ਹੈ ਜਿਨ੍ਹਾਂ ਨੂੰ ਆਇਰਨ ਲੇਡੀ ਵਜੋਂ ਵੀ ਜਾਣਿਆ ਜਾਂਦਾ ਵਾ। ਬਹੁਤ ਬਹੁਤ ਧੰਨਵਾਦ ਜੀ।